ਗੋੜੀ ਮਹਲਾ ਪਹਿਲਾ ਗੁਰ ਪ੍ਰਸਾਦੀ ਬੂਝਲੇ ਤੋ ਹੋਏ ਨਿਬੇਰਾ ਮਾਇਆ ਦੇ ਪ੍ਰਭਾਵ ਤੋਂ ਪੈਦਾ ਹੋਈ ਆਤਮਕ ਹਨੇਰੇ ਵਿੱਚੋਂ ਤੇਰੀ ਖਲਾਸੀ ਤਾਂ ਹੋਏਗੀ ਕਰ ਕਰ ਨਾਮ ਨਿਰੰਜਨਾ ਸੋ ਠਾਕੁਰ ਮੇਰਾ ਜੇ ਤੂੰ ਗੁਰੂ ਦੀ ਕਿਰਪਾ ਨਾਲ ਇਹ ਗੱਲ ਸਮਝ ਲਏ ਕਿ ਮਾਇਆ ਰਹਿਤ ਪ੍ਰਭੂ ਦਾ ਨਾਮ ਹਰੇਕ ਹਿਰਦੇ ਘਰ ਵਿੱਚ ਵਸਦਾ ਹੈ ਤੇ ਉਹੀ ਨਿਰੰજન ਮੇਰਾ ਵੀ ਪਾਲਣਹਾਰ ਮਾਲਕ ਹੈ ਬੇਨਗੁਰ ਸ਼ਬਦ ਨਾ ਛੂਟੀ ਐ ਦੇਖੋ ਵਿਚਾਰਾ ਮਾਇਆ ਦੇ ਮੋਹ ਦੇ ਜੀਵਾਂ ਦੀਆਂ ਆਤਮਕ ਅੱਖਾਂ ਅੱਗੇ ਹਨੇਰਾ ਖੜਾ ਕਰ ਦਿੰਦਾ ਹੈ ਵਿਚਾਰ ਕੇ ਵੇਖ ਲੋ ਗੁਰੂ ਦੇ ਸ਼ਬਦ ਤੋਂ ਬਿਨਾ ਇਸ ਆਤਮਿਕ ਹਨੇਰੇ ਤੋਂ ਖਲਾਸੀ ਨਹੀਂ ਹੋ ਸਕਦੀ ਜੇ ਲੱਖ ਕਰਮ ਕਮਾਵਹੀਂ ਬਿਨ ਗੁਰ ਅੰਧਿਆਰਾ ਰਹਾਉ ਜੇ ਤੂੰ ਲੱਖਾਂ ਹੀ ਧਰਮ ਕਰਮ ਕਰਦਾ ਰਹੇ ਤਾਂ ਵੀ ਗੁਰੂ ਦੇ ਸ਼ਰਨ ਆਉਣ ਤੋਂ ਬਿਨਾ ਇਹ ਆਤਮਿਕ ਹਨੇਰਾ ਤੇ ਕਿਆ ਹੀ ਰਹੇਗਾ ਅੰਦੇ ਅਕਲੀ ਬਾਹਰੇ ਕਿਆ ਤਿੰਨ ਸਿਉ ਕਹੀਐ ਜਿੰਨਾ ਬੰਦਿਆਂ ਨੂੰ ਮਾਇਆ ਦੇ ਮੋਹ ਨੇ ਅੰਨ੍ਹਾ ਕਰ ਦਿੱਤਾ ਹੈ ਤੇ ਅਕਲ ਹੀਣ ਕਰ ਦਿੱਤਾ ਹੈ ਉਹਨਾਂ ਨੂੰ ਇਹ ਸਮਝਾਣ ਦਾ ਕੋਈ ਲਾਭ ਨਹੀਂ ਬਿਨ ਗੁਰ ਪੰਥ ਨਾ ਸੋਜਈ ਕਿਤ ਬਿਦ ਨਿਰ ਬਹੀਐ ਗੁਰੂ ਦੀ ਸ਼ਰਨ ਤੋਂ ਬਿਨਾ ਉਹਨਾਂ ਨੂੰ ਜੀਵਨ ਦਾ ਸਹੀ ਰਸਤਾ ਲੱਭ ਨਹੀਂ ਸਕਦਾ ਸਹੀ ਜੀਵਨ ਰਾਹ ਦੇ ਰਾਹੀ ਦਾ ਉਹਨਾਂ ਨਾਲ ਕਿਸੇ ਤਰ੍ਹਾਂ ਦਾ ਵਿਸਾਥ ਨਹੀਂ ਨਿਭ ਸਕਦਾ ਖੋਟੇ ਕੋ ਖਰਾ ਕਹੈ ਖਰੇ ਸਾਰ ਨਾ ਜਾਣੈ ਮਾਇਆ ਦੇ ਮੋਹ ਵਿੱਚ ਨਾ ਹੋਇਆ ਮਨੁੱਖ ਉਸ ਧੰਨੂ ਜੋ ਪ੍ਰਭੂ ਦੀ ਦਰਗਾਹ ਵਿੱਚ ਮੁੱਲ ਨਹੀਂ ਪਾਉਂਦਾ ਅਸਲ ਧਨ ਆਖਦਾ ਹੈ ਪਰ ਜਿਹੜਾ ਨਾਮ ਧਨ ਅਸਲ ਧਨ ਹੈ ਉਸ ਦੀ ਕਦਰ ਹੀ ਨਹੀਂ ਸਮਝਦਾ ਅੰਦੇ ਕਾ ਨਾਂ ਪੜਖੂ ਕਲੀ ਕਾਲ ਵਿਡਾਣਾ ਹਾਲਾਤ ਇਹ ਹਨ ਕਿ ਮਾਇਆ ਵਿੱਚ ਅੰਨੇ ਹੋਏ ਮਨੁੱਖ ਨੂੰ ਸਿਆਣਾ ਆਖਿਆ ਜਾ ਰਿਹਾ ਹੈ ਇਹ ਅਚਰਦ ਚਾਲ ਹੈ ਦੁਨੀਆ ਦੇ ਸਮੇਂ ਦੀ ਸੁੱਤੇ ਕੋ ਜਾਗਤ ਕਹੈ ਜਾਗਤ ਕੋ ਸੁਤਾ ਮਾਇਆ ਦੇ ਮੋਹ ਦੀ ਨੀਂਦ ਵਿੱਚ ਸੁੱਤੇ ਪਏ ਨੂੰ ਜਗਤ ਆਖਦਾ ਹੈ ਕਿ ਇਹ ਜਾਗਦਾ ਹੈ ਸਚੇਤ ਹੈ ਪਰ ਜਿਹੜਾ ਮਨੁੱਖ ਪਰਮਾਤਮਾ ਦੀ ਯਾਦ ਵਿੱਚ ਜਾਗਦਾ ਹੈ ਸਚੇਤ ਹੈ ਉਸ ਨੂੰ ਆਖਦਾ ਹੈ ਕਿ ਇਹ ਸੁੱਤਾ ਪਿਆ ਹੈ ਜੀਵਤ ਕੋ ਮੂਅ ਕਹੈ ਮੂਏ ਨਹੀਂ ਰੁਤਾ ਪ੍ਰਭੂ ਦੀ ਭਗਤੀ ਦੀ ਬਰਕਤ ਨਾਲ ਜੀਉਂਦੇ ਆਤਮਿਕ ਜੀਵਨ ਵਾਲੇ ਨੂੰ ਆ ਜਗਤ ਆਖਦਾ ਹੈ ਕਿ ਇਹ ਸਾਡੇ ਭਾਅ ਦਾ ਮਰ ਗਿਆ ਹੈ ਪਰ ਆਤਮਿਕ ਮੋਤੇ ਮਰੇ ਹੋਏ ਨੂੰ ਵੇਖ ਕੇ ਕੋਈ ਅਫਸੋਸ ਨਹੀਂ ਕਰਦਾ ਆਵਤ ਕੋ ਜਾਤਾ ਕਹੈ ਜਾਤੇ ਕੋ ਆਇਆ ਪਰਮਾਤਮਾ ਦੇ ਰਸਤੇ ਉੱਤੇ ਆਉਣ ਵਾਲੇ ਨੂੰ ਜਗਤ ਆਖਦਾ ਹੈ ਕਿ ਇਹ ਗਿਆ ਗੁਜਰਿਆ ਹੈ ਪਰ ਪ੍ਰਭੂ ਵੱਲੋਂ ਗਏ ਗੁਜਰੇ ਨੂੰ ਜਗਤ ਸਮਝਦਾ ਹੈ ਕਿ ਇਸੇ ਦਾ ਜਗਤ ਵਿੱਚ ਆਉਣਾ ਸਫਲ ਹੋਇਆ ਹੈ ਪਰ ਕੀ ਕਉ ਆਪਣੀ ਕਹੈ ਆਪਣੋ ਨਹੀਂ ਪਾਇਆ ਜਿਸ ਮਾਇਆ ਨੇ ਦੂਜੇ ਦੀ ਬਣ ਜਾਣਾ ਹੈ ਉਸ ਨੂੰ ਜਗਤ ਆਪਣੀ ਆਖਦਾ ਹੈ ਪਰ ਜਿਹੜਾ ਨਾਮ ਤਨ ਅਸਲ ਵਿੱਚ ਆਪਣਾ ਹੈ ਉਹ ਚੰਗਾ ਨਹੀਂ ਲੱਗਦਾ ਮਿੱਠੇ ਕੋ ਕੌੜਾ ਕਹੈ ਕੜੂਵੇ ਕੋ ਮਿੱਠਾ ਨਾਮ ਰਸ ਹੋਰ ਸਾਰੇ ਰਸਾਂ ਨਾਲੋਂ ਮਿੱਠਾ ਹੈ ਇਸ ਨੂੰ ਜਗਤ ਕੌੜਾ ਆਖਦਾ ਹੈ ਵਿਸ਼ਿਆਂ ਦਾ ਰਸ ਅੰਤ ਨੂੰ ਕੌੜਾ ਦੁਖਦਾਈ ਸਾਬਤ ਹੁੰਦਾ ਹੈ ਇਸ ਨੂੰ ਜਗਤ ਸਵਾਦਲਾ ਕਹਿ ਰਿਹਾ ਰਾਤੇ ਕੀ ਨਿੰਦਾ ਕਰੈ ਐਸਾ ਕਲ ਮੈਂ ਡੀਠਾ ਪ੍ਰਭੂ ਦੇ ਨਾਮ ਰੰਗ ਵਿੱਚ ਰੰਗੇ ਹੋਏ ਦੀ ਲੋਕ ਨਿੰਦਾ ਕਰਦੇ ਹਨ ਜਗਤ ਵਿੱਚ ਇਹ ਅਚਰਜ ਤਮਾਸ਼ਾ ਵੇਖਣ ਵਿਚ ਆ ਰਿਹਾ ਹੈ ਚੇਰੀ ਕੀ ਸੇਵਾ ਕਰੈ ਫਾਗੁਰ ਨਹੀਂ ਦੀਸੈ ਲੋਕ ਪ੍ਰਮਾਤਮਾ ਦੀ ਦਾਸੀ ਮਾਇਆ ਦੀ ਤਾਂ ਸੇਵਾ ਖੁਸ਼ਾਮਦ ਕਰ ਰਹੇ ਹਨ ਪਰ ਮਾਇਆ ਦਾ ਮਾਲਕ ਕਿਸੇ ਨੂੰ ਨਹੀਂ ਦਿਸਦਾ ਉਕਰ ਨੀਰ ਵਿਰੋਲੀਐ ਮੱਖਣ ਨਹੀਂ ਰਿਸੈ ਮਾਇਆ ਵਿੱਚੋਂ ਸੁਖ ਲੱਭਣਾ ਇਉਂ ਹੈ ਜਿਵੇਂ ਪਾਣੀ ਰੜਕੇ ਉਸ ਵਿੱਚੋਂ ਮੱਖਣ ਲੱਭਣਾ ਜੇ ਛੱਪੜ ਨੂੰ ਰੜਕੀਏ ਜੇ ਪਾਣੀ ਰੜਕੀਏ ਉਸ ਵਿੱਚੋਂ ਮੱਖਣ ਨਹੀਂ ਨਿਕਲ ਸਕਦਾ ਇਸ ਪਦ ਜੋ ਅਰਥਾਏਲੇ ਸੋ ਗੁਰੂ ਹਮਾਰਾ ਆਪਛਾਨਣ ਦੇ ਆਤਮਕ ਦਰਜੇ ਨੂੰ ਜਿਹੜਾ ਮਨੁੱਖ ਪ੍ਰਾਪਤ ਕਰ ਲੈਂਦਾ ਹੈ ਮੈਂ ਉਸ ਗੁਰੂ ਅੱਗੇ ਆਪਣਾ ਸਿਰ ਨਿਵਾਉਂਦਾ ਨਾਨਕ ਚੀਨੇ ਆਪਕੋ ਸੋ ਅਪਰ ਅਪਾਰਾ ਏ ਨਾਨਕ ਜਿਹੜਾ ਮਨੁੱਖ ਆਪਣੇ ਅਸਲੇ ਨੂੰ ਪਛਾਣ ਲੈਂਦਾ ਹੈ ਉਸ ਪਰਮਾਤਮਾ ਦਾ ਰੂਪ ਬਣ ਜਾਂਦਾ ਹੈ ਜੋ ਮਾਇਆ ਦੇ ਪ੍ਰਭਾਵ ਤੋਂ ਪਰੇ ਹੈ ਅਤੇ ਜਿਸ ਦੇ ਗੁਣਾਂ ਦਾ ਭਰਲਾ ਬੰਨਾ ਨਹੀਂ ਲੱਭ ਸਕਦਾ ਸਾਬੇ ਆਪੇ ਆਪ ਵਰਤਦਾ ਆਪੇ ਪਰਮਾਇਆ ਪਰਮਾਇਆ ਵਿੱਚ ਤੇ ਜੀਵਾਂ ਵਿੱਚ ਸਭ ਥਾਂ ਪ੍ਰਮਾਤਮਾ ਆਪ ਹੀ ਵਿਆਪਕ ਹੈ ਆਪ ਹੀ ਜੀਵਾਂ ਨੂੰ ਉਰਾਹੇ ਪਾਉਂਦਾ ਹੈ ਘੁਰ ਕਿਰਪਾ ਤੇ 부ਝੀਐ ਸਭ ਬ੍ਰਹਮ ਸਮਾਇਆ ਗੁਰੂ ਦੀ ਮਿਹਰ ਨਾਲ ਹੀ ਇਹ ਸਮਝ ਪੈਂਦੀ ਹੈ ਕਿ ਪ੍ਰਮਾਤਮਾ ਹਰੇਕ ਥਾਂ ਤੇ ਮੌਜੂਦ ਹੈ ਰਾਗ ਗੌੜੀ ਗੁਵਾਰਰੀ ਮਹਲਾ 3 ਅਸ਼ਟ ਪਦੀਆਂ ਰਾਗ ਗੌੜੀ ਗੁਵਾਰਰੀ ਵਿੱਚ ਗੁਰੂ ਅਮਰਦਾਸ ਜੀ ਦੀ ਅੱਠ ਪਦੀਆਂ ਵਾਲੀ ਬਾਣੀ ਅਸ਼ਟ ਪਦੀਆਂ ਅੱਠ ਪਦੀਆਂ ਵਾਲੀ ਇੱਕ ਓੰਕਾਰ ਸਤਿ ਗੁਰ ਪ੍ਰਸਾਦ ਕਾਲ ਪੁਰਖ ਇੱਕ ਹੈ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ ਮਨ ਕਾ ਸੂਤਕ ਦੂਜਾ ਭਾਉ ਪਰਮਾਤਮਾ ਨੂੰ ਵਿਸਾਰ ਕੇ ਮਾਇਆदिक ਹੋਰ ਹੋਰ ਨਾਲ ਪਾਇਆ ਹੋਇਆ ਪਿਆਰ ਮਨ ਦੀ ਅਪਵਿੱਤਰਤਾ ਦਾ ਕਾਰਨ ਬਣਦਾ ਹੈ। ਭਰਮੇ ਭੁੱਲੇ ਆਵੋ ਜਾਵੋ ਇਸ ਅਪਵਿੱਤਰਤਾ ਦੇ ਕਾਰਨ ਮਾਇਆ ਦੀ ਭਟਕਣਾ ਵਿੱਚ ਪ੍ਰੇ ਪਏ ਹੋਏ ਮਨੁੱਖ ਨੂੰ ਜਨਮ ਮਰਨ ਦਾ ਗੇੜ ਬਣਿਆ ਰਹਿੰਦਾ ਹੈ। ਮਨਮੁਖ ਸੂਤਕ ਕਬਹ ਨਾ ਜਾਏ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਦੇ ਮਨ ਦੀ ਅਪੇ ਤਰਤਾ ਉਤਨਾ ਚਿਰ ਕਦੇ ਦੂਰ ਨਹੀਂ ਹੁੰਦੀ ਜਿ ਚਰ ਸ਼ਬਦ ਨਾ ਭੀਜੈ ਹਰ ਕੈ ਨਾ ਆਏ ਰਹਾਓ ਜਿੰਨਾ ਚਿਰ ਮਨੁੱਖ ਗੁਰੂ ਦੇ ਸ਼ਬਦ ਵਿੱਚ ਪਤੀਜਦਾ ਅਤੇ ਪ੍ਰਮਾਤਮਾ ਦੇ ਨਾਮ ਵਿੱਚ ਨਹੀਂ ਜੁੜਦਾ ਸਭੋ ਸੂਤਕ ਜੇਤਾ ਮੋਹ ਆਕਾਰ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਲਈ ਇਹ ਜਿਤਨਾ ਹੀ ਜਗਤ ਹੈ ਜਿਤਨਾ ਹੀ ਜਗਤ ਦਾ ਮੋਹ ਹੈ ਸਾਰਾ ਪਵਿੱਤਰਤਾ ਦਾ ਮੂਲ ਹੈ ਮਰ ਮਰ ਜਮੈ ਵਾਰੋ ਵਾਰ ਉਹ ਮਨੁੱਖ ਇਸ ਆਤਮਿਕ ਮੌਤ ਵਿੱਚ ਮਰ ਮਰ ਕੇ ਮੁੜ ਮੁੜ ਜੰਮਦਾ ਰਹਿੰਦਾ ਹੈ ਤੇ ਮਰਦਾ ਨਹੀਂਦਾ ਸੂਤਕ ਅਗਨ ਪਾਉਣੇ ਪਾਣੀ ਮਾਹੇ ਮਨਮੁਖਾਂ ਵਾਸਤੇ ਅੱਗ ਵਿੱਚ ਹਵਾ ਵਿੱਚ ਪਾਣੀ ਵਿੱਚ ਵੀ ਅਪਵਿੱਤਰਤਾ ਹੀ ਹੈ ਸੂਤਕ ਭੋਜਨ ਜੇਤਾ ਕਿਛ ਖਾਹੇ ਜੋ ਕੁਝ ਅਸੀਂ ਖਾ ਰਹੇ ਹਾਂ ਇਹ ਸਾਰਾ ਕੁਝ ਸੂਤਕ ਹੈ ਸਾਰੀਆਂ ਚੀਜ਼ਾਂ ਅਪਵਿੱਤਰ ਨੇ ਕਿਉਂਕਿ ਇਹਨਾਂ ਸਾਰੀਆਂ ਚੀਜ਼ਾਂ ਦਾ ਸਬੰਧ ਕਿਸੇ ਨਾ ਕਿਸੇ ਰੂਪ ਵਿੱਚ ਉਹਨਾਂ ਸਾਰੀਆਂ ਚੀਜ਼ਾਂ ਨਾਲ ਹੈ ਜਿਹੜੀਆਂ ਚੀਜ਼ਾਂ ਬ੍ਰਾਹਮਣ ਦੇ ਦਰਸ਼ਨ ਮੁਤਾਬਕ ਇਦਾਂ ਕਰਨ ਵਾਲੇ ਲੋਕ ਸ਼ੁੱਧਰ ਹੁੰਦੇ ਨੇ ਸੂਤਕ ਕਰਮ ਨਾ ਪੂਜਾ ਹੋਏ ਸੂਤਕ ਦੇ ਭਰਮ ਵਿੱਚ ਗਰਸ ਹੋਏ ਮਨ ਨੂੰ ਕੋਈ ਕਰਮ ਕਾਂਡ ਪਵਿੱਤਰ ਨਹੀਂ ਕਰ ਸਕਦੇ ਕੋਈ ਦੇਵ ਪੂਜਾ ਪਵਿੱਤਰ ਨਹੀਂ ਕਰ ਸਕਦੀ ਨਾਮ ਰਤੇ ਮਨ ਨਿਰਮਲ ਹੋਏ ਪ੍ਰਮਾਤਮਾ ਦੇ ਨਾਮ ਵਿੱਚ ਰੰਗੀਜ ਕੇ ਇਹ ਮਨ ਪਵਿੱਤਰ ਹੁੰਦਾ ਹੈ ਸਤ ਗੁਰ ਸੇਵੈ ਸੂਤਕ ਜਾਏ ਗੁਰੂ ਨੂੰ ਯਾਦ ਕਰਨ ਨਾਲ ਗੁਰੂ ਦਾ ਉਪਦੇਸ਼ ਯਾਦ ਕਰਨ ਨਾਲ ਸੂਤਕ ਵਰਗੀ ਅਪਵਿੱਤਰਤਾ ਚਲੀ ਜਾਂਦੀ ਹੈ ਜੋ ਕਿ ਮਨ ਦੇ ਲੈਵਲ ਤੇ ਸਾਡੇ ਅੰਦਰ ਵਾਪਰਦੀ ਹੈ ਇਹਨੂੰ ਬ੍ਰਾਹਮਣ ਸੂਤਕ ਮੰਨਦਾ ਹੈ ਉਹਨੂੰ ਅਸੀਂ ਸੂਤਕ ਨਹੀਂ ਮੰਨਦੇ ਮਰੈ ਨਾ ਜਨਮ ਹੈ ਕਾਲ ਨਾ ਖਾਏ ਗੁਰੂ ਦੀ ਸ਼ਰਨ ਰਹਿਣ ਵਾਲਾ ਮਨੁੱਖ ਨਾ ਮਰਦਾ ਹੈ ਨਾ ਜੰਮਦਾ ਹੈ ਨਾ ਉਸ ਨੂੰ ਆਤਮਕ ਮੌਤ ਖਾਂਦੀ ਹੈ ਸਾਸਤਿ ਸਿਮਰਤ ਸੋਧ ਦੇਖੋ ਕੋਏ ਬੇਸ਼ੱਕ ਕੋਈ ਤੇਰਾ ਸਿਮਰਤਿਆਂ ਸ਼ਾਸਤਰਾਂ ਨੂੰ ਵਿਚਾਰ ਕੇ ਵੇਖ ਲਓ ਵਿਣ ਨਾਮੇ ਕੋ ਮੁਕਤ ਨਾ ਹੋਏ ਪ੍ਰਮਾਤਮਾ ਦੇ ਨਾਮ ਤੋਂ ਬਿਨਾ ਕੋਈ ਮਨੁੱਖ ਮਾਨਸਿਕ ਅਪਵਿੱਤਰਤਾ ਤੋਂ ਖਲਾਸੀ ਨਹੀਂ ਪਾ ਸਕਦਾ। ਜੋਗ-ਜੋਗ ਚਾਰੇ ਨਾਮ ਉਤਮ ਸ਼ਬਦ ਵਿਚਾਰ। ਚਹ ਜੋਗਾ ਵਿੱਚ ਗੁਰੂ ਦੇ ਸ਼ਬਦ ਨੂੰ ਵਿਚਾਰ ਕੇ ਪ੍ਰਮਾਤਮਾ ਦਾ ਨਾਮ ਜਪ ਕੇ ਹੀ ਮਨੁੱਖ ਉਤਮ ਬਣ ਸਕਦਾ ਹੈ। ਧਿਆਨ ਚ ਰੱਖਿਓ ਜੋਗ ਕੋਈ ਵੀ ਹੋਵੇ। ਉਤਮ ਗੱਲ ਇਹ ਆ ਵੀ ਸ਼ਬਦ ਵਿਚਾਰ ਸ਼ਬਦ ਵਿਚਾਰ ਮਤਲਬ ਜਿਹੜਾ ਸ਼ਬਦਾਂ ਦੇ ਰਹੀ ਨਿਰੰਕਾਰ ਦੀ ਗੱਲ ਦੱਸੀ ਗਈ ਆ। ਉਹਨੂੰ ਨਿਰਲੇਪ ਦੱਸਿਆ ਜਿਹੜਾ ਜਿਹੜਾ ਉਸ ਗੱਲ ਨੂੰ ਸਮਝ ਲੈਂਦਾ ਉਹ ਸੋਤ ਤੱਕ 파ਤਕ ਤੋਂ ਵੱਤ ਜਾਂਦਾ ਹੈ ਕਲ ਮੈਂ ਗੁਰਮਖ ਉਤਰਸ ਪਾਰ ਇਸ ਜੁਗ ਵਿੱਚ ਵੀ ਜਿਸ ਕਲ ਜੁਗ ਕਿਹਾ ਜਾ ਰਿਹਾ ਹੈ ਉਹੀ ਮਨੁੱਖ ਵਿਕਾਰਾਂ ਦੇ ਸਮੁੰਦਰ ਤੋਂ ਪਾਰ ਲੰਘਦਾ ਹੈ ਜੁਗੂ ਦੀ ਸ਼ਰਨ ਪਈਆ ਗੁਰੂ ਦੇ ਆਸਰੇ ਮੁਤਾਬਕ ਜ਼ਿੰਦਗੀ ਨੂੰ ਜੀਉਂਦਾ ਹੈ ਸਾਚਾ ਮਰੈ ਨ ਆਵੇ ਜਾਏ ਨਾਨਕ ਗੁਰਮੁਖ ਰਹੈ ਸਮਾਏ ਪਰਮਾਤਮਾ ਜੋ ਸਦਾ ਕਾਇਮ ਰਹਿਣ ਵਾਲਾ ਹੈ ਤੇ ਜੋ ਕਦੇ ਜੰਮਦਾ ਮਰਦਾ ਨਹੀਂ ਹੈ। हे ਨਾਨਕ ਗੁਰੂ ਦੇ ਸਨਮੁਖ ਰਹਿਣ ਵਾਲਾ ਮਨੁੱਖ ਉਸ ਪਰਮਾਤਮਾ ਵਿੱਚ ਸਦਾ ਲੀਨ ਰਹਿੰਦਾ ਹੈ। ਇਸ ਤਰ੍ਹਾਂ ਉਸ ਮਨੁੱਖ ਦੇ ਮਨ ਨੂੰ ਕੋਈ অপਵਿੱਤਰਤਾ ਸ਼ੂ ਨਹੀਂ ਸਕਦੀ। ਗਉੜੀ ਮਹਲਾ 3 ਜੀ ਗੁਰਮੁਖ ਸੇਵਾ ਪ੍ਰਾਨ ਆਧਾਰ ਹੈ ਪੰਡਤ ਗੁਰੂ ਦੇ ਸਨਮੁਖ ਹੋ ਕੇ ਪ੍ਰਮਾਤਮਾ ਦੀ ਸੇਵਾ ਭਗਤੀ ਨੂੰ ਆਪਣੇ ਜੀਵਨ ਦਾ ਆਸਰਾ ਬਣਾ ਹਰ ਜੀਉ ਰੱਖੋ ਹਿਰਦੈ ਉਰ ਧਾਰ ਪ੍ਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਆਪਣੇ ਮਨ ਵਿੱਚ ਟਿਕਾ ਕੇ ਰੱਖ ਗੁਰਮੁਖ ਸੋਭਾ ਸਾਚ ਦਵਾਰ ਹੈ ਪੰਡਤ ਗੁਰੂ ਦੀ ਸ਼ਰਨ ਪੈ ਕੇ ਤੂੰ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੇ ਦਰ ਤੇ ਵਿਡਿਆਈ ਹਾਸਲ ਕਰੇਗਾ ਪੰਡਤ ਹਾਰ ਪੜ ਤਜਹ ਵਿਕਾਰ ਏ ਪੰਡਤ ਪਰਮਾਤਮਾ ਦੀ ਸਿੱਖਸਲਾ ਪੜ ਕੇ ਅਤੇ ਇਸ ਦੀ ਬਰਕਤ ਨਾਲ ਆਪਣੇ ਅੰਦਰੋਂ ਵਿਕਾਰ ਬੇਕਾਰ ਦੇ ਕੰਮ ਛੱਡ ਦੇ ਗੁਰਮੁਖ ਪੌਜਲ ਉਤਰੋ ਪਾਰ ਰਹਾਓ ਏ ਪੰਡਤ ਗੁਰੂ ਦੀ ਸ਼ਰਨ ਪੈ ਕੇ ਤੂੰ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਏਗਾ ਗੁਰਮਖ ਵਿੱਚੋਂ ਹਉਮੈ ਜਾਏ ਗੁਰਮਖ ਮੈਲ ਨਾ ਲਾਗ ਆਏ ਏ ਹੇ ਪੰਡਤ ਗੁਰੂ ਦੀ ਸ਼ਰਨ ਪਿਆ ਮਨ ਵਿੱਚ ਹਉਮੈ ਦੂਰ ਹੋ ਜਾਂਦੀ ਹੈ ਗੁਰੂ ਦੀ ਸ਼ਰਨ ਪਿਆ ਮਨ ਨੂੰ ਹਉਮੈ ਦੀ ਮੈਲ ਆ ਕੇ ਨਹੀਂ ਚੰਮੜਦੀ ਕਿਉਂਕਿ ਗੁਰਮਖ ਨਾਮ ਵਸੈ ਮਨ ਆਏ ਗੁਰੂ ਦੀ ਸ਼ਰਨ ਪਿਆ ਪਰਮਾਤਮਾ ਦਾ ਨਾਮ ਮਨ ਵਿੱਚ ਆ ਵਸਦਾ ਹੈ ਗੁਰਮਖ ਕਰਮ ਧਰਮ ਸੱਚ ਹੋਈ ਹੈ ਪੰਡਤ ਗੁਰੂ ਦੇ ਸਨਮ ਘਰੇ ਹਾਂ ਸਦਾ ਥਿਰ ਪਰਮਾਤਮਾ ਵਿੱਚ ਲੀਨਤਾ ਹੋ ਜਾਂਦੀ ਹੈ ਤੇ ਇਹੀ ਹੈ ਅਸਲੀ ਕਰਮ ਧਰਮ ਗੁਰਮਖ ਹੰਕਾਰ ਜਲਾਏ ਦੋਈ ਜਿਹੜਾ ਗੁਰੂ ਦੀ ਸ਼ਰਨ ਪੈਂਦਾ ਹੈ ਉਹ ਆਪਣੇ ਅੰਦਰੋਂ ਹੰਕਾਰ ਮੇਰ ਤੇ ਸਦਾ ਵਾਸਤੇ ਸਾੜ ਦਿੰਦਾ ਹੈ ਗੁਰਮਖ ਨਾਮ ਰਤੇ ਸੁਖ ਹੋਈ ਗੁਰੂ ਦੇ ਸਨਮੁਖ ਰਹਿ ਆ ਗੁਰੂ ਦੇ ਉਪਦੇਸ਼ ਵਿੱਚ ਰਤਿਆਂ ਸਦੀਵੀ ਸੁਖ ਨਸੀਬ ਹੁੰਦਾ ਹੈ ਪ੍ਰਭ ਦੇ ਪ੍ਰਭੂ ਦੇ ਧਰਤੇ ਜਾ ਕੇ ਅਸੀਂ ਇਸ ਤਰ੍ਹਾਂ ਉਸ ਮਾਲਕ ਦੇ ਗੁਣਾਂ ਨੂੰ ਪ੍ਰਾਪਤ ਕਰ ਲੈਨੇ ਆ ਤੇ ਮੇਰ ਤੇ ਆਪਣੀ ਜ਼ਿੰਦਗੀ ਚੋਂ ਕੱਢ ਦਿੰਨੇ ਆ ਗੁਰਮਖ ਨਾਮ ਰਤੇ ਸੁਖ ਹੋਈ ਪ੍ਰਭੂ ਦੇ ਨਾਮ ਵਿੱਚ ਰੰਗੇ ਜਾ ਕੇ ਗੁਰੂ ਦੇ ਸਾਨੂੰ ਕਹਿਣ ਵਾਲੇ ਮੁਕ ਆਤਮਿਕ ਆਨੰਦ ਪ੍ਰਾਪਤ ਕਰ ਲੈਂਦੇ ਹਨ ਆਪਣਾ ਮਨ ਪਰਬੁੱਧੋ ਬੂਜੋ ਸੋਈ ਹੈ ਪੰਡਤ ਪਹਿਲਾਂ ਆਪਣੇ ਮਨ ਨੂੰ ਜਗਾਓ ਤੇ ਉਸ ਪ੍ਰਮਾਤਮਾ ਦੀ ਹਸਤੀ ਨੂੰ ਸਮਝੋ ਲੋਕ ਸਮਝਾਵੋ ਸੁਣੇ ਨਾ ਕੋਈ ਹੈ ਪੰਡ ਤੁਹਾਡਾ ਆਪਣਾ ਮਨ ਮਾਇਆ ਦੇ ਮੋਹੇ ਸੁਤਾ ਪਿਆ ਹੈ ਪਰ ਤੁਸੀਂ ਲੋਕਾਂ ਨੂੰ ਸਿੱਖਿਆ ਦਿੰਦੇ ਹੋ ਇਸ ਤਰ੍ਹਾਂ ਕਦੇ ਕੋਈ ਮਨੁੱਖ ਸਿੱਖਿਆ ਨਹੀਂ ਲੈਂਦਾ ਨਹੀਂ ਸੁਣਦਾ ਗੁਰਮੁਖ ਸਮਝੋ ਸਦਾ ਸੁਖ ਹੋਈ ਗੁਰੂ ਦੀ ਸ਼ਰਨ ਪੈ ਕੇ ਤੁਸੀਂ ਆਪ ਸਹੀ ਜੀਵਨ ਰਸਤਾ ਸਮਝੋ ਤੁਹਾਨੂੰ ਸਦਾ ਆਤਮਿਕ ਆਨੰਦ ਮਿਲੇਗਾ ਮਨਮੁਖ ਡੰਪ ਬਹੁਤ ਚਤੁਰਾਈ ਹੈ ਪੰਡਤ ਆਪਣੇ ਹੀ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਧਾਰਮਿਕ ਵਿਖਾਵਾ ਡੰਪ ਅਡੰਬਰ ਡੰਬਰ ਅਡੰਬਰ ਡੰਪ ਵਿਖਾਵਾ ਕਰਨਾ ਵਿਖਾਵਾ ਕਰਦਾ ਹੈ ਧਾਰਮਿਕ ਚਤਰਾਈ ਵਿਖਾਉਂਦਾ ਹੈ ਜੋ ਕਿਸ ਕਮਾਵੇ ਸੋ ਥਾਏ ਨਾ ਪਾਈ ਪਰ ਜੋ ਕੋ ਜੋ ਆਪ ਅਸਲੀ ਜੀਵਨ ਕਮਾਉਂਦਾ ਹੈ ਉਹ ਪ੍ਰਮਾਤਮੇ ਦੀਆਂ ਨਜ਼ਰਾਂ ਵਿੱਚ ਪ੍ਰਮਾਨ ਨਹੀਂ ਹੁੰਦਾ ਆਵੇ ਜਾਵੇ ਠੌਰਣਾ ਕਾਈ ਉਹ ਮਨੁੱਖ ਜਨਮ ਮਰਨ ਦੇ ਗੇੜ ਵਿੱਚ ਪਿਆ ਰਹਿੰਦਾ ਹੈ ਉਸ ਨੂੰ ਆਤਮਿਕ ਸ਼ਾਂਤੀ ਦੀ ਕੋਈ ਥਾਂ ਨਹੀਂ ਮਿਲਦੀ ਮਨੁੱਖ ਕਰਮ ਕਰੇ ਬਹੁਤ ਅਭਿਮਾਨਾ ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਆਪਣੇ ਵੱਲੋਂ ਧਾਰਮਿਕ ਕਰਮ ਕਰਦਾ ਹੈ ਪਰ ਇਸ ਤਰ੍ਹਾਂ ਉਸ ਦੇ ਅੰਦਰ ਬਹੁਤ ਮਾਣ ਪੈਦਾ ਹੁੰਦਾ ਹੈ ਬਾਗਜ਼ਿਓ ਲਾਇ ਬਹਿ ਨਿਤ ਧਿਆਨਾ ਉਹ ਸਦਾ ਬੰਗਲੇ ਵਾਂਗ ਹੀ ਸਮਧੀ ਲਾ ਕੇ ਬੈਠਦਾ ਹੈ ਜਮ ਪਕੜਿਆ ਤਬ ਹੀ ਪਛਤਾਣਾ ਉਹ ਤਦੋਂ ਹੀ ਪਛਤਾਏਗਾ ਜਦੋਂ ਮੌਤ ਨੇ ਉਸ ਨੂੰ ਸਿਰੋਂ ਆ ਫੜਿਆ ਬਿਨ ਸਤਗੁਰ ਸੇਵੇ ਮੁਕਤ ਨਾ ਹੋਈ ਹੈ ਪੰਡਤ ਸਤਗੁਰ ਦੀ ਸ਼ਰਨ ਪੈਣ ਤੋਂ ਬਿਨਾ ਦਹਾਂ ਬਾਦਿਕ ਤੋਂ ਖਲਾਸੀ ਨਹੀਂ ਹੁੰਦੀ ਗੁਰ ਪ੍ਰਸਾਦੀ ਮਿਲੈ ਹਰ ਸੋਈ ਗੁਰੂ ਦੇ ਕਿਰਪਾ ਦੇ ਨਾਲ ਘਟ ਘੜੀ ਦੀ ਜਾਣਨ ਵਾਲਾ ਪ੍ਰਮਾਤਮਾ ਮਿਲਦਾ ਹੈ ਗੁਰਦਾਤਾ ਯੁਗ ਚਾਰੇ ਹੋਈ ਸੇ ਪੰਡਤ ਸਤਜੁਗ ਕਾਲ ਯੁਗ ਆਖਾ ਕੇ ਕਿਸੇ ਯੁਗ ਦੇ ਜਿਵੇਂ ਬੁਰਾਈ ਲਾ ਕੇ ਗਲਤੀ ਨਾ ਆਖਾ ਚੌਹਾਂ ਯੁਗਾਂ ਵਿੱਚ ਗੁਰੂ ਹੀ ਪ੍ਰਮਾਤਮਾ ਦੇ ਨਾਮ ਦੀ ਅਗਵਾਈ ਦਿਦਾਤ ਦੇਣ ਵਾਲਾ ਹੈ ਗੁਰਮਖ ਜਾਤ ਪਤ ਨਾ ਮੇ ਵੜਿਆ ਇਹ ਪੰਡਤ ਗੁਰੂ ਦੀ ਸ਼ਰਨ ਪੈਣ ਵਾਲੇ ਮਨੁੱਖ ਵਾਸਤੇ ਹਰ ਨਾਮ ਹੀ ਉੱਚੀ ਜਾਤ ਹੈ ਉੱਚੀ ਕੁਲ ਹੈ ਪ੍ਰਮਾਤਮਾ ਦੇ ਨਾਮ ਵਿੱਚ ਉਹ ਆਪਣੀ ਇੱਜ਼ਤ ਮੰਨਦਾ ਹੈ ਸਾਇਰ ਕੀ ਪੁੱਤਰੀ ਬਿਦਾਰ ਗਵਾਈ ਨਾਮ ਦੀ ਬਰਕਤ ਨਾਲ ਉਸਨੇ ਮਾਇਆ ਦਾ ਪ੍ਰਭਾਵ ਆਪਣੇ ਅੰਦਰੋਂ ਕੱਟ ਕੇ ਪਰੇ ਰੱਖ ਦਿੱਤਾ ਨਾਨਕ ਬਿਨ ਨਾਵੇਂ ਝੂਠੀ ਚਤੁਰਾਈ ਹੈ ਨਾਨਕ ਪ੍ਰਮਾਤਮਾ ਦੇ ਨਾਮ ਤੋਂ ਵਾਂਝ ਰਹਿ ਕੇ ਹੋਰ ਹੋਰ ਚਤੁਰਾਈ ਵਿਖਾਣੀ ਵਿਅਰਥ ਹੈ ਕਿਸੇ ਕੰਮ ਦੀ ਨਹੀਂ ਹੈ ਗੌੜੀ ਮਹਲਾ ਤੀਜਾ ਇਸ ਯੁਗ ਦਾ ਧਰਮ ਪੜੋ ਤੁਮ ਭਾਈ اے بھائی اس منوکھا جنم دا ਕਰਤਵ پڑھو پاؤ اے سکھو کہ منوکھا جنم وچ جیواں সফল کرن واسطے کیں ਉਦم کرنا چاہی دا پورے گੁਰ سب سوجھی پائی جہڑا منوکھ குரு دی شرن پیا پورے Guru نے اس نوں اے سوجھ دے دتی ایتھے اگے ہر نام ਸੁਖਾਈ کہ اس لوک وچ تے پرلوک وچ پرماatma دا نام ہی اصل ساتھی ہے ਰਾਮ ਪੜੋ ਮਨ ਕਰੋ ਵਿਚਾਰ ਪ੍ਰਮਾਤਮਾ ਦੀ ਸਿੱਤ ਸਲਾਹ ਪੜੋ ਆਪਣੇ ਮਨ ਵਿੱਚ ਪ੍ਰਮਾਤਮਾ ਦੇ ਗੁਣਾਂ ਦੀ ਵਿਚਾਰ ਕਰੋ ਗੁਰ ਪ੍ਰਸਾਦੀ ਮੈਲ ਉਤਾਰ ਰਹਾਓ ਇਸ ਤਰ੍ਹਾਂ ਗੁਰੂ ਦੀ ਕਿਰਪਾ ਨਾਲ ਆਪਣੇ ਮਨ ਵਿੱਚੋਂ ਵਿਕਾਰਾਂ ਦੀ ਮੈਲ ਦੂਰ ਕਰ ਵਾਦ ਵਿਰੋਧ ਨਾ ਪਾਇਆ ਜਾਏ ਕਿਸੇ ਧਾਰਮਿਕ ਬਹਿਸ਼ ਕਰਨ ਨਾਲ ਜਾਂ ਕਿਸੇ ਧਰਮ ਦਾ ਖੰਡਨ ਕਰਨ ਨਾਲ ਪ੍ਰਮਾਤਮਾ ਦਾ ਨਾਮ ਪ੍ਰਾਪਤ ਨਹੀਂ ਹੁੰਦਾ ਮਨ ਤਨ ਫੀਕਾ ਦੂਜੇ ਭਾਏ ਇਸ ਤਰ੍ਹਾਂ ਪ੍ਰਮਾਤਮਾ ਦੇ ਨਾਮ ਦੀ ਲਗਨ ਤੋਂ ਖੁੰਝ ਕੇ ਹੋਰ ਸਵਾਦ ਵਿੱਚ ਪਿਆ ਮਨ ਆਤਮਿਕ ਜੀਵਨ ਤੋਂ ਸੱਖਣਾ ਹੋ ਜਾਂਦਾ ਹੈ ਸਰੀਰ ਹਿਰਦਾ ਆਤਮਿਕ ਜੀਵਨ ਤੋਂ ਸੁੰਝਾ ਹੋ ਜਾਂਦਾ ਹੈ ਗੁਰ ਕੈ ਸ਼ਬਦ ਸੱਚ ਲਿਵ ਲਾਏ ਗੁਰੂ ਦੇ ਸ਼ਬਦ ਦੇ ਰਾਹੀ ਹੀ ਮਨੁੱਖ ਸਦਾਥ ਰਹਿਣ ਵਾਲੇ ਪ੍ਰਮਾਤਮਾ ਵਿੱਚ ਲਗਨ ਜੋੜ ਸਕਦਾ ਹੈ ਹਉਮੈ ਮੜਾ ਇਸ ਸੰਸਾਰਾ ਗੁਰੂ ਦੀ ਗੁਰੂ ਨੂੰ ਮਿਲਣ ਤੋਂ ਬਿਨਾ ਇਹ ਜਗਤ ਭਾਵ ਦੁਨੀਆ ਦਾ ਇਹ ਮਨੁੱਖ ਹਉਮੈ ਦੇ ਵਿਕਾਰ ਨਾਲ ਮਲੀਨ ਮਾਨ ਹੋ ਜਾਂਦਾ ਹੈ ਨਿਤ ਤੀਰਥ ਨਾਵੈ ਨਾ ਜਾਏ ਅਹੰਕਾਰਾ ਸਦਾ ਤੀਰਥਾਂ ਉਤੇ ਇਸ਼ਨਾਨ ਵੀ ਕਰਦਾ ਹੈ ਪਰ ਇਸ ਤਰ੍ਹਾਂ ਇਸਦੇ ਮਨ ਦਾ ਹੰਕਾਰ ਦੂਰ ਨਹੀਂ ਹੁੰਦਾ ਬੇਨ ਗੁਰ ਭੇਟੇ ਜਮ ਕਰੇ ਖੁਵਾਰਾ ਗੁਰੂ ਨੂੰ ਮਿਲਣ ਤੋਂ ਬਿਨਾ ਆਤਮਿਕ ਮੌਤ ਇਸ ਖੁਵਾਰ ਕਰਦੀ ਰਹਿੰਦੀ ਹੈ ਸੋ ਜਨ ਸਾਚਾ ਜੇ ਹਉ ਮੈਂ ਮਾਰੇ ਜਿਹੜਾ ਮਨੁੱਖ ਹਉਮੈ ਨੂੰ ਦੂਰ ਕਰ ਲੈਂਦਾ ਹੈ ਉਹ ਮਨੁੱਖ ਸਦਾ ਸਥਿਰ ਰਹਿਣ ਵਾਲੇ ਪ੍ਰਮਾਤਮਾ ਦਾ ਰੂਪ ਹੋ ਜਾਂਦਾ ਹੈ ਗੁਰ ਕੈ ਸ਼ਬਦ ਪੰਚ ਸੰਘਾਰੈ ਉਹ ਗੁਰੂ ਦੇ ਸ਼ਬਦ ਦੇ ਰਾਹੀਂ ਆਪਣੇ ਅੰਦਰੋਂ ਕਾਮ ਆਦਿਕ ਪੰਨਾਂ ਨੂੰ ਮਾਰ ਬਕਾਉਂਦਾ ਹੈ ਆਪ ਤਰੈ ਸਗਲੇ ਕੁਲ ਤਰੈ ਉਹ ਆਪ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ ਤੇ ਆਪਣੇ ਸਾਰੇ ਕੁਲਾਂ ਨੂੰ ਵੀ ਪਾਰ ਲੰਗਾ ਲੈਂਦਾ ਹੈ ਮਾਇਆ ਮੋਹ ਨਟਬਾਜੀ ਪਾਈ ਜਿਵੇਂ ਜਦੋਂ ਕੋਈ ਨੱਟ ਬਾਜੀ ਪਾਉਂਦਾ ਹੈ ਤਾਂ ਲੋਕ ਤਮਾਸ਼ਾ ਵੇਖਣ ਆ ਇਕੱਠੇ ਹੁੰਦੇ ਆ ਤੇਵੇਂ ਪ੍ਰਭੂ ਨੱਟ ਨੇ ਮਾਇਆ ਦੇ ਮੋਹ ਦੇ ਰਾਹੀ ਇਹ ਜਗਤ ਰਚਨਾ ਦਾ ਤਮਾਸ਼ਾ ਹਰਾਜ ਦਿੱਤਾ ਹੈ ਮਨਮੁਖ ਅੰਧ ਰਹਿ ਲਪਟਾਈ ਇਸ ਨੂੰ ਵੇਖ ਕੇ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਾਇਆ ਦੇ ਮੋਹ ਵਿੱਚ ਅੰਨੇ ਹੋਏ ਮਨੁੱਖ ਇਸ ਤਮਾਸ਼ੇ ਨਾਲ ਚੰਬੜ ਰਹੇ ਆ ਗੁਰਮਖ ਅਲਪਤ ਰਹੇ ਲਿਵਲਾਈ ਪਰ ਗੁਰੂ ਦੇ ਸਨਮੁਕ ਰਹਿਣ ਵਾਲੇ ਮਨੁੱਖ ਪ੍ਰਭੂ ਚਰਨਾਂ ਵਿੱਚ ਸੁਰਤ ਜੋੜ ਕੇ ਇਸ ਤਮਾਸ਼ੇ ਤੋਂ ਨਿਰਲੇਪ ਰਹਿਨੇ ਹਨ ਬਹੁਤੇ ਭੇਖ ਕਰੇ ਭੇਖ ਧਾਰੀ ਨਿਰਧਾਰਮਿਕ ਪਹਿਰਾਵੇ ਨੂੰ ਹੀ ਧਰਮ ਸਮਝਣ ਵਾਲਾ ਮਨੁੱਖ अनेका ਧਾਰਮਿਕ ਪਹਿਰਾਵੇ ਕਰਦਾ ਹੈ ਪਾਉਂਦਾ ਹੈ ਅੰਤਰ ਤਿਸ਼ਨਾ ਫਿਰੇ ਅਹੰਕਾਰੀ ਪਰ ਉਸ ਦੇ ਅੰਦਰ ਮਾਇਆ ਦੀ ਤ੍ਰਿਸ਼ਨਾ ਬਣੀ ਰਹਿੰਦੀ ਹੈ ਉਹ ਹੰਕਾਰ ਵਿੱਚ ਹੀ ਵਿਚਰਦਾ ਹੈ ਆਪ ਨਾ ਜੀਨੈ ਬਾਜੀ ਹਾਰੀ ਉਹ ਆਪਣੇ ਜੀਵਨ ਨੂੰ ਨਹੀਂ ਪਰਖਦਾ ਇਸ ਵਾਸਤੇ ਉਹ ਮਨੁੱਖਾ ਜਨਮ ਦੀ ਬਾਜੀ ਹਾਰ ਜਾਂਦਾ ਕਾਪੜ ਪਹਿਰ ਕਰੇ ਚਤੁਰਾਈ ਜਿਹੜਾ ਮਨੁੱਖ ਨਿਰੇ ਧਾਰਮਿਕ ਪਹਿਰਾਵੇ ਕਰਕੇ ਹੀ ਚਤੁਰਾਈ ਦੀਆਂ ਗੱਲਾਂ ਕਰਦਾ ਹੈ ਮਾਇਆ ਮੋ ਅਤਿ ਪਰਮ ਭੁਲਾਈ ਕਿ ਮੈਂ ਧਰਮੀ ਹਾਂ ਪਰ ਅੰਦਰੋਂ ਮਾਇਆ ਦੇ ਮੋਹ ਦੇ ਕਾਰਨ ਬਹੁਤ ਪਟਕਣਾ ਵਿੱਚ ਫਸ ਕੇ ਕੁਰਾਏ ਪਿਆ ਰਿਹਾ ਹੈ ਬਿਨ ਗੁਰ ਸੇਵੇ ਬਹੁਤ ਦੁੱਖ ਪਾਈ ਉਹ ਮਨੁੱਖ ਗੁਰੂ ਦੀ ਸ਼ਰਨ ਨਾ ਆਉਣ ਕਰਕੇ ਬਹੁਤ ਦੁੱਖ ਪਾਉਂਦਾ ਹੈ ਨਾਮ ਰਤੇ ਸਦਾ ਬੈਰਾਗੀ ਜਿਹੜੇ ਮਨੁੱਖ ਪਰਮਾਤਮਾ ਦੇ ਰੰਗ ਵਿੱਚ ਰੰਗੇ ਰਹਿੰਦੇ ਹਨ ਉਹ ਸਦਾ વૈરાਗਵਾਨ ਰਹਿੰਦੇ ਹਨ ਗ੍ਰਹੀ ਅੰਤਰ ਸਾਚ ਲਿਵ ਲਾਗੀ ਗ੍ਰਿਸ਼ਟ ਵਿੱਚ ਰਹਿੰਦੇ ਆਂ ਹੀ ਉਹਨਾਂ ਦੀ ਲਗਨ ਸਦਾ ਉੱਥੇ ਰਹਿਣ ਵਾਲੇ ਪਰਮਾਤਮਾ ਵਿੱਚ ਲੱਗੀ ਰਹਿੰਦੀ ਹੈ ਨਾਨਕ ਸਤਿਗੁਰ ਸੇਵੈ ਸੇਵੜ ਭਾਗੀ ਹੈ ਨਾਨਕ ਉਹ ਮਨੁੱਖ ਵੱਡੇ ਭਾਗਾਂ ਵਾਲੇ ਹਨ ਕਿਉਂਕਿ ਉਹ ਗੁਰੂ ਦੀ ਸ਼ਰਣ ਪੈ ਰਹੇ ਨੇ ਹਨ ਤੇ ਗੁਰੂ ਦੇ ਉਪਦੇਸ਼ ਨੂੰ ਸਮਝ ਕੇ ਗੁਰੂ ਅਨੁਸਾਰੀ ਹੋ ਕੇ ਜ਼ਿੰਦਗੀ ਨੂੰ ਜਿਉਂਦੇ ਹਨ